ਕੀ ਤੁਸੀਂ ਕਦੇ ਸੋਚਿਆ ਹੈ ਕਿ ਸਾਡੀ ਜ਼ਿੰਦਗੀ ਵਿੱਚ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਅਸੀਂ ਅੰਦਰੋਂ ਖਾਲੀ ਕਿਉਂ ਮਹਿਸੂਸ ਕਰਦੇ ਹਾਂ? ਕਿਉਂ ਦਿਲ ਅਸ਼ਾਂਤ ਰਹਿੰਦਾ ਹੈ? ਕਿਉਂ ਖੁਸ਼ੀ ਤਾਂ ਆਉਂਦੀ ਹੈ ਪਰ ਰਹਿੰਦੀ ਨਹੀਂ? ਅੱਜ ਅਸੀਂ ਗੱਲ ਕਰਾਂਗੇ ਅਸਲ ਖੁਸ਼ੀ ਦੀ, ਉਹ ਖੁਸ਼ੀ ਜੋ ਦਿਲ ਨੂੰ ਆਰਾਮ ਦੇਵੇ, ਜੋ ਰੋਟੀ ਖਾਂਦੇ ਹੋਏ ਵੀ ਆਵੇ ਤੇ ਰੱਬ ਦਾ ਚਿਹਰਾ ਦਿਖਾਈ ਦੇਵੇ। ਸੋ ਅੱਜ ਅਸੀਂ ਜਾਣਾਂਗੇ ਖੁਸ਼ੀ ਦੇ ਉਹ ਸੱਤ ਰਾਜ। ਇਹ ਰਾਜ ਤੁਹਾਡੀ ਸੋਚ ਵਿੱਚ ਦਿਲ ਤੇ ਆਤਮਾ ਨੂੰ ਸ਼ਾਂਤ ਕਰ ਦੇਣਗੇ। ਖੁਸ਼ ਰਹਿਣ ਲਈ ਸਭ ਤੋਂ ਪਹਿਲਾ ਰਾਜ ਹੈ ਸ਼ੁਕਰਗੁਜ਼ਾਰੀ। ਜਿਸ ਦਿਲ ਵਿੱਚ ਸ਼ੁਕਰਗੁਜ਼ਾਰੀ ਹੁੰਦੀ ਹੈ, ਉਸ ਨੂੰ ਦੁਨੀਆ ਦੁਨੀਆ ਹਿਲਾ ਨਹੀਂ ਸਕਦੀ। ਕਦੇ-ਕਦੇ ਸਾਡੇ ਕੋਲ ਸਭ ਕੁਝ ਹੁੰਦਾ ਹੈ, ਪਰ ਅਸੀਂ ਧਿਆਨ ਹੀ ਨਹੀਂ ਦਿੰਦੇ। ਜਿਵੇਂ ਕਿ ਸਾਹ ਆ ਰਿਹਾ ਹੈ, ਇਹ ਵੀ ਬਹੁਤ ਵੱਡੀ ਦਾਤ ਹੈ। ਸੋ ਸ਼ੁਕਰਗੁਜ਼ਾਰ ਕਰਨ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਹਰ ਰੋਜ਼ ਇਹਨਾਂ ਇੱਕ ਹਰ ਰੋਜ਼ ਤੁਸੀਂ ਤਿੰਨ ਗੱਲਾਂ ਲਿਖੋ ਜਿਨ੍ਹਾਂ ਲਈ ਤੁਸੀਂ ਧੰਨਵਾਦੀ ਹੋ। ਖੁਸ਼ ਰਹਿਣ ਦਾ ਦੂਜਾ ਰਾਜ ਹੈ ਤਕਰਾਰ ਤੋਂ ਦੂਰ ਰਹੋ। ਹਰ ਤਕਰਾਰ ਤੁਹਾਡੀ ਖੁਸ਼ੀ ਖਾ ਜਾਂਦੀ ਹੈ। ਕਈ ਵਾਰ ਜਵਾਬ ਦੇਣਾ ਚੰਗਾ ਨਹੀਂ ਹੁੰਦਾ, ਚੁੱਪ ਰਹਿਣਾ ਅਸਲ ਜਵਾਬ ਹੁੰਦਾ ਹੈ। ਤਕਰਾਰ ਨਹੀਂ, ਤਸੱਲੀ ਲਿਆਓ ਤੇ ਜ਼ਿੰਦਗੀ ਵਿੱਚ ਖੁਸ਼ ਰਹਿਣਾ ਸਿੱਖੋ। ਖੁਸ਼ ਰਹਿਣ ਦਾ ਤੀਜਾ ਰਾਜ ਹੈ ਤੁਲਨਾ ਨਾ ਕਰੋ। ਸੋਸ਼ਲ ਮੀਡੀਆ ਵਾਲੀ ਜ਼ਿੰਦਗੀ ਅਸਲ ਨਹੀਂ ਹੁੰਦੀ। ਅਕਸਰ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਆਪਣੀ ਤੁਲਨਾ ਸੋਸ਼ਲ ਮੀਡੀਆ ਦੇ ਵਲੋਗਰਸ ਜਾਂ ਸਾਡੇ ਆਸ-ਪਾਸ ਰਹਿ ਰਹੇ ਲੋਕ ਜਾਂ ਸਾਡੇ ਰਿਸ਼ਤੇਦਾਰਾਂ ਨਾਲ ਕਰਦੇ ਰਹਿੰਦੇ ਹਾਂ। ਜੋ ਤੁਸੀਂ ਹੋ, ਉਹ ਕੋਈ ਹੋਰ ਨਹੀਂ ਹੋ ਸਕਦਾ। ਤੁਹਾਡਾ ਮੁਕਾਬਲਾ ਸਿਰਫ ਆਪਣੇ ਆਪ ਨਾਲ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਹੋਰ ਨਾਲ। ਸੋ ਹਰ ਦਿਨ ਇੱਕ ਕਦਮ ਅੱਗੇ ਵਧੋ ਤਾਂ ਕਿ ਤੁਸੀਂ ਕੱਲ੍ਹ ਨਾਲੋਂ ਜ਼ਿਆਦਾ ਬਿਹਤਰ ਹੋ ਸਕੋ, ਪਰ ਕਦੇ ਵੀ ਆਪਦੀ ਤੁਲਨਾ ਕਿਸੇ ਵੀ ਹੋਰ ਇਨਸਾਨ ਨਾਲ ਕਦੇ ਵੀ ਨਾ ਕਰੋ। ਖੁਸ਼ ਰਹਿਣ ਦਾ ਚੌਥਾ ਰਾਜ ਹੈ ਮਾਫ ਕਰਨਾ ਸਿੱਖੋ। ਮਾਫ ਕਰਨਾ ਦਿਲ ਨੂੰ ਹੌਲਾ ਕਰਦਾ ਹੈ। ਹੋਰਾਂ ਦੀ ਗਲਤੀ ਦਾ ਬੋਝ ਆਪਣੇ ਦਿਲ 'ਤੇ ਨਾ ਚੁੱਕੋ, ਉਸ ਨੂੰ ਰੱਬ ਦੇ ਹਵਾਲੇ ਕਰੋ ਅਤੇ ਆਪਣਾ ਮਨ ਸਾਫ਼ ਰੱਖੋ। ਖੁਸ਼ ਰਹਿਣ ਦਾ ਪੰਜਵਾਂ ਰਾਜ ਹੈ ਵਾਹਿਗੁਰੂ ਉੱਤੇ ਭਰੋਸਾ। ਉਹ ਸਭ ਕੁਝ ਜਾਣਦਾ ਹੈ। ਸਭ ਕੁਝ ਸਾਨੂੰ ਸਮਝ ਆਉਣਾ ਲਾਜ਼ਮੀ ਨਹੀਂ ਹੁੰਦਾ। ਕਈ ਵਾਰ ਰੱਬ ਚੁੱਪ ਰਹਿੰਦਾ ਹੈ ਪਰ ਕਰਮ ਕਰ ਰਿਹਾ ਹੁੰਦਾ ਹੈ। ਜੋ ਵੀ ਉਹ ਕਰ ਰਿਹਾ ਹੈ, ਉਹ ਤੁਹਾਡੇ ਭਲਾਈ ਲਈ ਹੀ ਹੈ। ਸੋ ਹਮ ਸਾਨੂੰ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਵਾਹਿਗੁਰੂ ਨੋਜ਼ the best. ਸੋ ਹਮੇਸ਼ਾ ਆਪਣੇ ਭਗਵਾਨ 'ਤੇ ਭਰੋਸਾ ਕਰਨਾ ਸਿੱਖੋ। ਜ਼ਿੰਦਗੀ ਵਿੱਚ ਖੁਸ਼ ਰਹਿਣ ਦਾ ਅਗਲਾ ਅਗਲਾ ਰਾਜ਼ ਹੈ ਆਪਣੇ ਆਪ ਨਾਲ ਪਿਆਰ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ, ਤਦ ਤੱਕ ਖੁਸ਼ ਨਹੀਂ ਹੋ ਸਕਦੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਵੈਲਿਊ ਨੂੰ ਐਪਰੀਸ਼ੀਏਟ ਕਰੋ ਅਤੇ ਕਦੀ ਵੀ ਆਪਦੇ ਬਾਰੇ ਵਿੱਚ ਕਦੀ ਵੀ ਕੋਈ ਨੈਗੇਟਿਵ ਟਾਕ ਨਾ ਕਰੋ, ਨਾ ਹੀ ਦੂਸਰਿਆਂ ਦੇ ਸਾਹਮਣੇ ਔਰ ਨਾ ਹੀ ਆਪਦੇ ਨਾਲ। ਕਦੀ ਵੀ ਆਪਣੇ ਆਪ ਨੂੰ ਜਾਂ ਆਪਣੀਆਂ ਕਮੀਆਂ ਨੂੰ ਯਾਦ ਕਰਕੇ ਦੁਖੀ ਨਹੀਂ ਹੋਣਾ ਚਾਹੀਦਾ। ਹਮੇਸ਼ਾ ਆਪਣੀਆਂ ਖੂਬੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਅਤੇ ਖੁਸ਼ ਰਹਿਣਾ ਚਾਹੀਦਾ ਹੈ। ਤੁਸੀਂ ਜ਼ਿੰਦਗੀ ਵਿੱਚ ਅਗਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ। ਇਸ ਤੋਂ ਅਗਲਾ ਰਾਜ਼ ਹੈ ਨਫ਼ਰਤ ਨੂੰ ਛੱਡੋ। ਨਫ਼ਰਤ ਮਨ ਦੀ ਖੁਸ਼ੀ ਨੂੰ ਖਾ ਜਾਂਦੀ ਹੈ। ਸੋ ਇਸ ਲਈ ਜਿੰਨਾ ਵੀ ਹੋ ਸਕਦਾ ਹੈ ਨਫ਼ਰਤ ਨੂੰ ਪਿਆਰ ਦੇ ਨਾਲ ਰਿਪਲੇਸ ਕਰੋ। ਜ਼ਿੰਦਗੀ ਵਿੱਚ ਕਦੇ ਵੀ ਨੈਗੇਟਿਵ ਲੋਕਾਂ ਨਾਲ ਦੀ ਗੱਲ 'ਤੇ ਰਿਐਕਟ ਨਾ ਕਰੋ। ਹਮੇਸ਼ਾ ਜ਼ਿੰਦਗੀ ਵਿੱਚ ਇਹ ਟਰਾਈ ਕਰੋ ਕਿ ਅਗਰ ਕੋਈ ਤੁਹਾਨੂੰ ਇਨਸਾਨ ਦੁੱਖ ਦੇ ਰਿਹਾ ਹੈ ਜਾਂ ਤੁਹਾਨੂੰ ਕੋਈ ਵੀ ਨੈਗੇਟਿਵ ਚੀਜ਼, ਕੋਈ ਵੀ ਨੈਗੇਟਿਵ ਐਨਰਜੀ ਜਾਂ ਤੁਹਾਡੇ ਬਾਰੇ ਕੁਛ ਬੁਰਾ ਕਰ ਰਿਹਾ ਹੈ ਜਾਂ ਤੁਹਾਡੇ ਬਾਰੇ ਬੁਰਾ ਬੋਲ ਰਿਹਾ ਹੈ, ਹਮੇਸ਼ਾ ਉਸ ਚੀਜ਼ ਤੋਂ ਦੂਰ ਰਹਿਣਾ ਸਿੱਖੋ, ਬਟ ਬਦਲੇ ਵਿੱਚ ਉਸ ਨੂੰ ਨਫ਼ਰਤ ਨਾ ਕਰੋ, ਕਿਉਂਕਿ ਅਗਰ ਤੁਸੀਂ ਕਿਸੇ ਨੂੰ ਨਫ਼ਰਤ ਕਰਦੇ ਹੋ ਤਾਂ ਇਹ ਤੁਹਾਡੇ ਵੀ ਦਿਲ ਦਾ ਸਕੂਨ ਲੈ ਜਾਂਦਾ ਹੈ। ਇਸ ਲਈ ਨਫ਼ਰਤ ਨੂੰ ਤਿਆਗੋ। ਅਤੇ ਇਸ ਤੋਂ ਅਗਲਾ ਰਾਜ਼ ਹੈ ਨਾਮ ਜਪੋ ਅਤੇ ਮਨ ਸ਼ਾਂਤ ਕਰੋ। ਸੱਚੀ ਖੁਸ਼ੀ ਰੱਬ ਦੇ ਨਾਮ ਵਿੱਚ ਹੀ ਵਸਦੀ ਹੈ। ਸੋ ਸਾਡੇ ਲਈ ਅੱਜ ਕੱਲ੍ਹ, ਸਪੈਸ਼ਲੀ ਅੱਜ ਕੱਲ੍ਹ ਦੀ ਦੁਨੀਆ ਜਿਹਦੇ ਵਿੱਚ ਮੈਂਟਲ ਹੈਲਥ ਇਸ਼ੂਜ਼ ਬਹੁਤ ਜ਼ਿਆਦਾ ਨੇ, ਇਸ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਰੱਬ ਦਾ ਨਾਮ ਜਪੀਏ ਅਤੇ ਮਨ ਨੂੰ ਸ਼ਾਂਤ ਰੱਖੀਏ। ਸੋ ਉਸ ਦੇ ਲਈ ਸਭ ਤੋਂ ਬੈਸਟ ਆਪਸ਼ਨ ਹੈ ਗੁਰਬਾਣੀ ਪੜ੍ਹਨਾ ਜਾਂ ਆਪਦੇ ਰੱਬ ਨੂੰ ਯਾਦ ਕਰਨਾ, ਮੈਡੀਟੇਸ਼ਨ ਕਰਨਾ, ਕਿਉਂਕਿ ਅਗਰ ਤੁਸੀਂ ਨਾਮ ਜਪੋਗੇ ਅਤੇ ਮਨ ਸ਼ਾਂਤ ਰੱਖੋਗੇ ਤਾਂ ਇਹ ਤੁਹਾਨੂੰ ਖੁਸ਼ੀ ਦੇਵੇਗਾ। ਸ਼ਾਂਤੀ ਹਮੇਸ਼ਾ ਹੀ ਸਾਡੇ ਅੰਦਰੋਂ ਸਟਾਰਟ ਹੁੰਦੀ ਹੈ। ਸੋ ਇਸ ਲਈ ਬਹੁਤ ਜ਼ਰੂਰੀ ਹੈ ਨਾਮ ਜਪਣਾ ਅਤੇ ਮੈਡੀਟੇਸ਼ਨ ਕਰਨਾ। ਇਹ ਸਭ ਗੱਲਾਂ ਤੁਹਾਡੀ ਆਤਮਾ ਨੂੰ ਖੁਸ਼ੀ ਦੇਣਗੀਆਂ, ਪਰ ਇਹ ਸਿਰਫ ਸੁਣਨਾ ਹੀ ਨਹੀਂ ਹੈ, ਇਹਨਾਂ 'ਤੇ ਅਮਲ ਕਰਨਾ ਵੀ ਬਹੁਤ ਜ਼ਰੂਰੀ ਹੈ। ਸੋ ਕਮੈਂਟ ਕਰਕੇ ਦੱਸੋ ਤੁਸੀਂ ਅਸਲ ਖੁਸ਼ੀ ਕਿੱਥੋਂ ਲੱਭੀ ਹੈ, ਅਤੇ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।